ਸਤਿ ਸ਼੍ਰੀ ਅਕਾਲ ਜੀ, Punjab aspirants ਦੇ YouTube channel 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੈਂਤੀ ਅੱਖਰੀ ਅਨੁਸਾਰ ਅਖਾਣਾਂ ਸ਼ੁਰੂ ਕਰਾਂਗੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਆਪਾਂ ਊੜਾ ਅੱਖਰ ਤੋਂ ਸ਼ੁਰੂ ਹੋਣ ਵਾਲੀਆਂ ਅਖਾਣਾਂ ਕਰਾਂਗੇ। ਇਸ ਤਰ੍ਹਾਂ ਆਪਾਂ ਆਪਾਂ ਪੂਰੀ ਪੈਂਤੀ ਅੱਖਰੀ ਮੁਕੰਮਲ ਕਰਾਂਗੇ। ਸੋ ਸ਼ੁਰੂ ਕਰਦੇ ਹਾਂ ਊੜਾ ਅੱਖਰ ਤੋਂ। ਪਹਿਲੀ ਹੈਗੀ ਹੈ ਜੀ, ਉਹ ਜ਼ਮੀਨ ਰਾਣੀ ਜਿਹਦੇ ਸਿਰ ਪਾਣੀ, ਭਾਵ ਖੇਤੀਬਾੜੀ ਲਈ ਉਹ ਜ਼ਮੀਨ ਵਧੇਰੇ ਚੰਗੀ ਹੁੰਦੀ ਹੈ ਜਿਸ ਨੂੰ ਸਿੰਜਣ ਲਈ ਪਾਣੀ ਦਾ ਚੰਗਾ ਪ੍ਰਬੰਧ ਹੋਵੇ। ਅਗਲੀ ਹੈਗੀ ਹੈ ਜੀ, ਉਹਦੀ ਹੀ ਜੁੱਤੀ ਉਹਦਾ ਹੀ ਸਿਰ। ਇਸ ਅਖਾਣ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਬੰਦਾ ਦੂਜੇ ਬੰਦੇ ਦੇ ਸਾਧਨਾਂ ਦੁਆਰਾ ਉਸੇ ਦਾ ਹੀ ਨੁਕਸਾਨ ਕਰੇ। ਅਗਲੀ ਹੈਗੀ ਹੈ ਜੀ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਜਿਹੜਾ ਪੁਰਸ਼ ਜਾਂ ਇਸਤਰੀ ਵਾਰ-ਵਾਰ ਵੱਖ-ਵੱਖ ਥਾਵਾਂ 'ਤੇ ਤੁਹਾਨੂੰ ਮਿਲ ਜਾਵੇ ਜਾਂ ਹਰ ਥਾਂ 'ਤੇ ਖੜਪੰਚ ਬਣਿਆ ਫਿਰੇ, ਉਸ ਲਈ ਇਹ ਅਖਾਣ ਬੋਲੀ ਜਾਂਦੀ ਹੈ। ਉਹ ਕੀ ਦੇਸੀ ਸਾਧੋ ਜਿਨ ਪਿੰਨ ਗਲੋਲਾ ਖਾਧੋ। ਇਹ ਬਹੁਤ ਹੀ ਮਹੱਤਵਪੂਰਨ ਅਖਾਣ ਹੈ ਜੀ, ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦੀਆਂ ਪੀ ਟ੍ਰਿਪਲ ਐਸ ਬੀ ਐਗਜ਼ਾਮ 'ਚ ਪੁੱਛੀਆਂ ਜਾਂਦੀਆਂ ਹਨ। ਸੋ ਆਪਾਂ ਇਹਨੂੰ ਨੋਟ ਕਰਾਂਗੇ। ਕਿਸੇ ਨੂੰ ਕੰਜੂਸ ਵਜੋਂ ਭੰਡਣ ਲਈ ਆਖਦੇ ਹਨ ਅਤੇ ਇਹਨੇ ਤੁਹਾਨੂੰ ਕੀ ਦੇਣਾ ਜਿਹੜਾ ਆਪ ਹੀ ਦੂਜਿਆਂ ਦੇ ਸਹਾਰੇ ਨਿਰਵਾਹ ਕਰਦਾ ਹੈ। ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਜਦੋਂ ਕੋਈ ਕਿਸੇ ਅਜਿਹੇ ਬੰਦੇ 'ਤੇ ਕੰਮ ਨੇਪਰੇ ਚਾੜ੍ਹਨ ਦੀ ਆਸ ਲਾ ਕੇ ਬੈਠੇ ਜਿਹੜਾ ਖੁਦ ਹੀ ਨਿਕੰਮਾ ਅਤੇ ਆਲਸੀ ਹੋਵੇ, ਉਦੋਂ ਵਿਅੰਗ ਵਜੋਂ ਇਹ ਅਖਾਣ ਬੋਲਦੇ ਹਨ। ਅਗਲੀ ਹੈਗੀ ਹੈ ਜੀ, ਉਹ ਨਾ ਭੁੱਲਾ ਜਾਣੀਏ ਜੋ ਸ਼ਾਮੀਂ ਘਰ ਮੁੜ ਆਏ। ਜਦੋਂ ਕੋਈ ਵਿਅਕਤੀ ਆਪਣੀ ਗਲਤੀ ਦਾ ਅਹਿਸਾਸ ਕਰਕੇ ਸਿੱਧੇ ਰਸਤੇ ਪੈ ਜਾਵੇ, ਉਦੋਂ ਅਖਾਣ ਵਰਤਦੇ ਹਨ। ਅਗਲੀ ਹੈਗੀ ਹੈ ਜੀ, ਉਹ ਫਿਰੇ ਨੱਥ ਕਢਾਉਣ ਨੂੰ ਅਤੇ ਉਹ ਫਿਰੇ ਨੱਕ ਵਢਾਉਣ ਨੂੰ। ਜਦੋਂ ਦੋਹਾਂ ਵਿਅਕਤੀਆਂ ਦੀ ਸੋਚ ਅਤੇ ਮੰਤਵਾਂ ਵਿੱਚ ਤਿੱਖਾ ਵਿਰੋਧ ਹੋਵੇ, ਉਦੋਂ ਇਹ ਅਖਾਣ ਵਰਤਦੇ ਹਨ। ਠੀਕ ਹੈ ਜੀ। ਅਗਲੀ ਹੈਗੀ ਜੀ, ਉਹ ਵੱਸੇ ਹੋਰ ਨਾਲ ਝੁੱਗਾ ਵੜ ਗਿਆ ਪਿਓ ਦੀ ਗੌਰ ਨਾਲ। ਇਸ ਤਰ੍ਹਾਂ ਦੀਆਂ ਅਖਾਣਾਂ ਬਿਲਕੁਲ ਪੁੱਛੀਆਂ ਜਾਂਦੀਆਂ ਹਨ, ਜੋ ਕਿ ਆਪਾਂ ਅਕਸਰ ਦੇਖਦੇ ਹਾਂ। ਇਹਨਾਂ ਨੂੰ ਕੰਪਲੀਟ ਕਰਨ ਲਈ ਜਾਂ ਇਹਨਾਂ ਦਾ ਅਰਥ ਪੁੱਛਿਆ ਜਾਂਦਾ ਹੈ। ਸੋ ਆਪਾਂ ਇਸ ਨੂੰ ਨੋਟ ਕਰਾਂਗੇ। ਜਦੋਂ ਪੁਰਸ਼ ਇਸਤਰੀ ਦੀ ਆਪਸ ਵਿੱਚ ਨਾਚਾਕੀ ਹੋ ਜਾਵੇ ਅਤੇ ਕਿਸੇ ਹੋਰ ਨਾਲ ਦਿਸ ਦਿਲਚਸਪੀ ਵੱਧ ਜਾਵੇ, ਤਾਂ ਘਰ ਵਿੱਚ ਸੁੱਖ ਸ਼ਾਂਤੀ ਉੱਡ ਜਾਂਦੀ ਹੈ ਅਤੇ ਘਰ ਬਰਬਾਦ ਹੋ ਜਾਂਦਾ ਹੈ। ਅਗਲੀ ਹੈਗੀ ਹੈ ਜੀ, ਉਹ ਵੇਲਾ ਨਾ ਭਾਲ ਟੁੱਕਰ ਖਾਧੀ ਕੱਸੇ ਨਾਲ। ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਇਹ ਦੱਸਣਾ ਹੋਵੇ ਕਿ ਜੀਵਨ ਵਿੱਚ ਔਖ ਸੌਖ ਇੱਕੋ ਜਿਹੀ ਨਹੀਂ ਰਹਿੰਦੀ, ਦੁੱਖਾਂ ਮਗਰੋਂ ਸੁੱਖ ਵੀ ਆਉਂਦੇ ਹਨ। ਅਗਲੀ ਹੈਗੀ ਹੈ ਜੀ, ਇਹ ਆਮ ਵਰਤੀ ਜਾਂਦੀ ਆਪਾਂ ਦੇਖੀ ਹੈ, ਉਖਲੀ ਵਿੱਚ ਸਿਰ ਦਿੱਤਾ ਮੋਲਿਆਂ ਦਾ ਕੀ ਡਰ। ਜਦੋਂ ਕੋਈ ਪੁਰਸ਼ ਕੋਈ ਔਖਾ ਕੰਮ ਸ਼ੁਰੂ ਕਰ ਲਵੇ ਤਾਂ ਅੱਗੋਂ ਕੋਈ ਦੂਜਾ ਉਸ ਨੂੰ ਅਜਿਹਾ ਕਰਨ ਤੋਂ ਵਰਜੇ ਜਾਂ ਡਰਾਵੇ, ਤਾਂ ਔਖੇ ਰਾਹ ਨੂੰ ਚੁਣਨ ਵਾਲਾ ਪੁਰਸ਼ ਇਹ ਅਖਾਣ ਵਰਤ ਕੇ ਅਗਲੇ ਦਾ ਮੂੰਹ ਬੰਦ ਕਰਾ ਦਿੰਦਾ ਹੈ। ਉਂਗਲ ਉਂਗਲ ਵੇਰਵਾ ਪੋਟਾ ਪੋਟਾ ਵਿੱਥ। ਇਸ ਤਰ੍ਹਾਂ ਦੀਆਂ ਅਖਾਣ ਆਪਾਂ ਬਿਲਕੁਲ ਨੋਟ ਕਰਾਂਗੇ, ਕਿਉਂਕਿ ਇਹ ਆਮ ਇਸ ਤਰ੍ਹਾਂ ਦੀਆਂ ਪੁੱਛੀਆਂ ਜਾਂਦੀਆਂ ਨੇ ਆਪਣੇ ਤੋਂ, ਠੀਕ ਹੈ ਜੀ। ਜਦੋਂ ਇਹ ਦੱਸਣਾ ਹੋਵੇ ਕਿ ਦੂਰ ਨੇੜੇ ਦੀ ਸਕੀਰੀ ਅਨੁਸਾਰ ਹੀ ਰਿਸ਼ਤੇਦਾਰ ਅਤੇ ਸਾਕ ਸੰਬੰਧੀਆਂ ਨਾਲ ਵਰਤਾਓ ਕੀਤਾ ਜਾਂਦਾ ਹੈ, ਉਦੋਂ ਇਹ ਅਖਾਣ ਬੋਲਦੇ ਹਨ। ਉਂਗਲ ਵੱਢੀ ਲਹੂ ਵਗਾਇਆ, ਸਾਡਾ ਸਾਥੀ ਹੋਰ ਵੀ ਆਇਆ। ਜਦੋਂ ਵਿਗੜਿਆ ਤਿਗੜਿਆ ਵਿੱਚ ਕੋਈ ਹੋਰ ਵਿਗੜਿਆ ਤਿਗੜਿਆ ਆ ਰਲੇ, ਉਦੋਂ ਇਹ ਅਖਾਣ ਵਰਤਦੇ ਹਨ। ਉਂਗਲੇ ਤਾਂ ਉਗਲੇ ਤਾਂ ਅੰਨ੍ਹਾ, ਖਾਏ ਤਾਂ ਕੋਹੜੀ। ਜਦੋਂ ਕਿਸੇ ਪੁਰਸ਼ ਨੂੰ ਕੋਈ ਅਜਿਹਾ ਫੈਸਲਾ ਜਾਂ ਕੰਮ ਕਰਨਾ ਪੈ ਜਾਵੇ ਜਿਸ ਨਾਲ ਉਸ ਨੂੰ ਉਹਨਾਂ ਦੋਹਾਂ ਧਿਰਾਂ ਤੋਂ ਦੁੱਖ ਜਾਂ ਨੁਕਸਾਨ ਪਹੁੰਚੇ, ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਅਗਲੀ ਅਖਾਣ ਹੈਗੀ ਉੱਗਰੀ ਸੋ ਪਈ, ਪਈ ਸੋ ਸਹੀ। ਇਹਨੂੰ ਆਪਾਂ ਨੋਟ ਕਰਾਂਗੇ ਬਿਲਕੁਲ। ਇਹ ਅਖਾਣ ਦਾ ਭਾਵ ਇਹ ਹੈ ਕਿ ਜਦੋਂ ਕੋਈ ਮੁਸੀਬਤ ਜਾਂ ਦੁੱਖ ਗਲ ਪੈ ਜਾਵੇ ਤਾਂ ਉਸਨੂੰ ਸਹਿਣਾ ਹੀ ਪੈਂਦਾ ਹੈ। ਉੱਚਰ ਜੀਵੇ ਜਿੱਚਰ ਮਟਕਾਵੇ। ਭਾਵ ਇਹ ਹੈ ਕਿ ਜਿਹੜੀ ਜ਼ਿੰਦਗੀ ਸਾਨੂੰ ਪ੍ਰਾਪਤ ਹੋਈ ਹੈ, ਉਸਨੂੰ ਸ਼ਾਨੋ ਸ਼ੌਕਤ ਅਤੇ ਟੌਰ ਨਾਲ ਜੀਵੋ। ਅਗਲੀ ਹੈਗੀ ਹੈ ਜੀ ਆਪਣੀ ਅਖਾਣ, ਉੱਚਰ ਪੁੱਤਰ ਪਿਓ ਦਾ, ਜਿੱਚਰ ਮੂੰਹ ਨਹੀਂ ਡਿੱਠਾ ਪਰਾਈ ਧਿਓ ਦਾ। ਜਦੋਂ ਪੁੱਤਰ ਦਾ ਵਿਆਹ ਹੋ ਜਾਂਦਾ ਹੈ ਤਾਂ ਉਹ ਆਪਣੇ ਮਾਪਿਆਂ ਨਾਲ ਪਹਿਲਾਂ ਵਰਗਾ ਵਰਤਾਓ ਨਹੀਂ ਕਰਦਾ, ਉਹ ਬਦਲ ਜਾਂਦਾ ਹੈ। ਉੱਚਾ ਗਾਉਂ ਭਲਾ, ਨੀਚਾ ਖੇਤ ਭਲਾ। ਇਹ ਅਖਾਣ ਦਾ ਭਾਵ ਇਹ ਹੈ ਕਿ ਉੱਚੇ ਪਿੰਡ ਉੱਚੀ ਥਾਂ 'ਤੇ ਬੰਨ੍ਹਣਾ ਚਾਹੀਦਾ ਹੈ ਤਾਂ ਜੋ ਹੜ੍ਹ ਦਾ ਡਰ ਨਾ ਰਹੇ ਅਤੇ ਖੇਤੀਬਾੜੀ ਜ਼ਮੀਨ ਨੀਵੀਂ ਥਾਂ ਚੰਗੀ ਹੈ ਜਿੱਥੇ ਪਾਣੀ ਸੌਖ ਨਾਲ ਪੁੱਜ ਜਾਵੇ। ਅਗਲੀ ਅਖਾਣ ਹੈਗੀ ਉੱਚਾ ਲੰਮਾ ਗੱਭਰੂ, ਪੱਲੇ ਠਿੱਕਰੀਆਂ। ਇਹਨੂੰ ਵੀ ਆਪਾਂ ਬਿਲਕੁਲ ਹਾਈਲਾਈਟ ਕਰਾਂਗੇ ਅਤੇ ਨੋਟ ਕਰਾਂਗੇ। ਇਹ ਅਖਾਣ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਬੰਦਾ ਵੇਖਣ ਨੂੰ ਵਾਹਵਾ ਸੋਹਣਾ ਲੱਗੇ ਪਰੰਤੂ ਅੰਦਰੋਂ ਖੋਖਲਾ ਹੋਵੇ, ਬਾਹਰੋਂ ਮਜ਼ਬੂਤ ਅਤੇ ਕੰਮ ਕਰਨ ਨੂੰ ਨਿਕੰਮਾ। ਇਹ ਤਾਂ ਆਪਾਂ ਅਗਲੀ ਅਖਾਣ ਤਾਂ ਆਪਾਂ ਅਕਸਰ ਹੀ ਸੁਣਦੇ ਹਾਂ, ਉੱਚੀ ਦੁਕਾਨ ਫਿੱਕਾ ਪਕਵਾਨ। ਭਾਵ ਕਿ ਸ਼ਾਨੋ ਸ਼ੌਕਤ ਜ਼ਿਆਦਾ ਹੋਵੇ ਪਰ ਪੱਲੇ ਕੁਛ ਨਾ ਹੋਵੇ, ਆਪਾਂ ਸਿੰਪਲ ਭਾਸ਼ਾ 'ਚ ਕਹਿ ਸਕਦੇ ਹਾਂ ਇਹ। ਅਗਲੀ ਅਖਾਣ ਹੈਗੀ ਹੈ ਜੀ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਇਹੋ ਅੱਗ। ਇਹ ਅਖਾਣ ਦਾ ਭਾਵ ਅਰਥ ਇਹ ਹੈ ਕਿ ਜੇਕਰ ਅਸੀਂ ਡੂੰਘੀ ਨਜ਼ਰ ਨਾਲ ਦੇਖੀਏ ਤਾਂ ਸਾਰੇ ਪਾਸੇ ਦੁੱਖ ਹੀ ਦੁੱਖ ਨਜ਼ਰੀ ਆਉਂਦੇ ਹਨ। ਅਗਲਾ ਹੈਗੀ ਇਹ ਅਖਾਣ, ਉੱਜੜ ਖੇੜਾ ਅਤੇ ਨਾਂ ਨਿਬੇੜਾ। ਜਦੋਂ ਕਿਸੇ ਦਾ ਖਾਸਾ ਅਸਲ ਰੂਪ ਉਸਦੇ ਨਾਂ ਅਤੇ ਉਸਦੀ ਪ੍ਰਸਿੱਧੀ ਨਾਲੋਂ ਨੀਵਾਂ ਅਤੇ ਘਟੀਆ ਸਾਬਤ ਹੋਵੇ, ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਅਗਲੀ ਆਪਣੀ ਹੈਗੀ ਹੈ ਜੀ, ਉੱਜੜੀ ਮਸੀਤ ਦੇ ਗਾਲੜ ਇਮਾਮ। ਜਿਸ ਦਾ ਅਰਥ ਹੈਗਾ ਜਦੋਂ ਭੈੜੇ ਵਾਤਾਵਰਨ ਅਤੇ ਮਾੜੇ ਆਲੇ ਦੁਆਲੇ ਵਿੱਚ ਕਿਸੇ ਘਟੀਆ ਬੰਦੇ ਜਾਂ ਵਸਤੂ ਨੂੰ ਮਾਨਤਾ ਪ੍ਰਾਪਤ ਹੋ ਜਾਵੇ, ਉਦੋਂ ਇਹ ਅਖਾਣ ਬੋਲਦੇ ਹਨ। ਅਗਲੀ ਇਹ ਵੀ ਆਪਾਂ ਨੂੰ ਇੰਪੋਰਟੈਂਟ ਹੈਗੀ ਹੈ ਜੀ ਆਪਣੇ ਲਈ। ਉੱਜੜੀਆਂ ਭਰਜਾਈਆਂ ਬਲੀ ਜਿਨ੍ਹਾਂ ਦੇ ਜੇਠ। ਜਿਨ੍ਹਾਂ ਘਰਾਂ ਵਿੱਚ ਵੱਡੇ ਅਤੇ ਸਿਆਣੇ ਬੰਦੇ ਨਿਕੰਮੇ ਹੋ ਜਾਣ, ਉਹਨਾਂ 'ਤੇ ਨਿਰਭਰ ਕਰਨ ਵਾਲਿਆਂ ਦਾ ਹਾਲ ਭੈੜਾ ਹੋ ਜਾਂਦਾ ਹੈ। ਉੱਜੜੇ ਪਿੰਡ ਭੜੋਲਾ ਮਹਿਲ। ਜਦੋਂ ਮੁਕਾਬਲੇ ਵਿੱਚ ਕੋਈ ਚੰਗੀ ਚੀਜ਼ ਨਾ ਹੋਵੇ ਤਾਂ ਮੰਦੀ ਚੀਜ਼ ਨੂੰ ਮਾਨਤਾ ਪ੍ਰਾਪਤ ਹੋ ਜਾਂਦੀ ਹੈ।
ਅਗਲੀ ਹੈਗੀ ਹੈ, ਬਿਲਕੁਲ ਆਪਾਂ ਆਮ ਸੁਣੀ, ਉੱਜੜੇ ਬਾਗਾਂ ਦੀ ਗੱਲ ਪਟਵਾਰੀ। ਜਦੋਂ ਕਿਸੇ ਮੁਹਾਰਤ ਤੇ ਤਕੜੇ ਬੰਦੇ ਦੀ ਅਣਹੋਂਦ ਕਾਰਨ ਕਿਸੇ ਮਾੜੇ ਤੇ ਸਧਾਰਨ ਬੰਦੇ ਨੂੰ ਮੋਹਰੀ ਬਣਾ ਲਿਆ ਜਾਂਦਾ ਹੈ, ਉਦੋਂ ਇਹ ਅਖਾਣ ਵਰਤਦੇ ਹਨ। ਉੱਠੇ ਤਾਂ ਉੱਠ, ਨਹੀਂ ਰੇਤ ਦੀ ਮੁੱਠ। ਉਹ ਉਹ ਵਿਅਕਤੀ ਹੀ ਚੰਗਾ ਹੈ ਜਿਹੜਾ ਤੁਰਨ ਫਿਰਨ ਅਤੇ ਕੰਮ ਕਰਨ ਦੇ ਯੋਗ ਹੋਵੇ। ਅਗਲੀ ਅਖਾਣ ਹੈਗੀ ਹੈ ਜੀ, ਉੱਠ ਨਾ ਸਕਾਂ ਫਿੱਟੇ ਮੂੰਹ ਗੋਡਿਆਂ ਦੇ। ਜਦੋਂ ਬੰਦਾ ਆਪ ਕੰਮ ਕਰਨ ਜੋਗਾ ਨਾ ਰਹੇ ਅਤੇ ਦੂਜਿਆਂ 'ਤੇ ਦੋਸ਼ ਮੜ੍ਹੀ ਜਾਵੇ, ਉਦੋਂ ਇਹ ਅਖਾਣ ਬੋਲਿਆ ਜਾਂਦਾ ਹੈ। ਅਗਲੀ ਅਖਾਣ ਹੈਗੀ, ਉੱਠ ਨੀ ਲੋਈਏ ਬੱਕਰੀਏ, ਤੇਰਾ ਸਾਥ ਗਿਆ ਈ ਦੂਰ। ਕਿਸੇ ਆਲਸੀ ਬੰਦੇ ਦੀ ਸੁਸਤੀ ਦੂਰ ਕਰਨ ਅਤੇ ਅੱਧ ਵਿਚਾਲੇ ਛੱਡ ਛੱਡੇ ਕੰਮ ਨੂੰ ਮੁਕਾਉਣ ਦੀ ਪ੍ਰੇਰਣਾ ਦੇਣ ਲਈ ਇਹ ਅਖਾਣ ਵਰਤੇ ਹਨ। ਇਸ ਤਰ੍ਹਾਂ ਦੀਆਂ ਅਖਾਣਾਂ ਅਕਸਰ ਪੇਪਰ ਵਿੱਚ ਪੂਰੀਆਂ ਕਰਨ ਲਈ ਜਾਂ ਇਹਨਾਂ ਦੇ ਅਰਥ ਪੁੱਛੇ ਜਾਂਦੇ ਨੇ, ਸੋ ਆਪਾਂ ਇਸ ਨੂੰ ਵੀ ਨੋਟ ਕਰਾਂਗੇ, ਠੀਕ ਹੈ ਜੀ। ਅਗਲੀ ਹੈਗੀ, ਉੱਠ ਨੀ ਨੂੰਹੇ ਨਿਸਲ ਹੋ, ਚਰਖਾ ਛੱਡ ਤੇ ਚੱਕੀ ਚੋ। ਜਦੋਂ ਚਲਾਕੀ ਅਤੇ ਹੁਸ਼ਿਆਰੀ ਨਾਲ ਕਿਸੇ ਸੌਖਾ ਕੰਮ ਕਰ ਰਹੇ ਬੰਦੇ ਨੂੰ ਔਖਾ ਕੰਮ ਸੌਂਪਿਆ ਜਾਵੇ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ, ਠੀਕ ਹੈ ਜੀ। ਉੱਠੋ ਮੁਰਦਿਓ ਖੀਰ ਖਾਓ। ਜਦੋਂ ਕਿਸੇ ਆਲਸੀ ਬੰਦੇ ਨੂੰ ਉਹਦੇ ਮਨ ਭਾਉਂਦਾ ਕੰਮ ਕਰਨ ਲਈ ਦੱਸਿਆ ਜਾਵੇ ਤਾਂ ਉਦੋਂ ਮਖੌਲ ਨਾਲ ਇਹ ਅਖਾਣ ਬੋਲਦੇ ਹਨ। ਉੱਡ ਗਈ ਜਾਤ ਰਹਿ ਗਈ ਕਮਜ਼ਾਤ। ਕਿਸੇ ਚੰਗੇ ਬੰਦੇ ਦੇ ਚਲੇ ਜਾਣ ਮਗਰੋਂ ਪਿੱਛੇ ਰਹਿ ਗਏ ਘਟੀਆ ਕਿਰਦਾਰ ਦੇ ਬੰਦਿਆਂ ਨੂੰ ਇਹ ਸ਼ਬਦ ਵਿਅੰਗ ਨਾਲ ਕਹੇ ਜਾਂਦੇ ਹਨ। ਉੱਡ ਭੰਬੀਰੀ ਸਾਵਣ ਆਇਆ। ਜਦੋਂ ਇਹ ਦੱਸਣਾ ਹੋਵੇ ਕਿ ਕਿਸੇ ਕੰਮ ਨੂੰ ਕਰਨ ਦਾ ਯੋਗ ਅਤੇ ਢੁਕਵਾਂ ਸਮਾਂ ਆ ਗਿਆ ਹੈ, ਉਦੋਂ ਇਹ ਅਖਾਣ ਵਰਤਦੇ ਹਨ। ਅਗਲੀ ਅਖਾਣ ਹੈਗੀ ਹੈ ਜੀ ਆਪਣੀ, ਇਹਨੂੰ ਵੀ ਆਪਾਂ ਬਿਲਕੁਲ ਹਾਈਲਾਈਟ ਕਰਾਂਗੇ ਅਤੇ ਨੋਟ ਕਰਾਂਗੇ। ਉੱਤਮ ਖੇਤੀ ਮੱਧਮ ਵਪਾਰ, ਨਖਿੱਧ ਚਾਕਰੀ ਭੀਖ ਨਿਦਾਰ। ਇਹ ਅਖਾਣ ਵਿੱਚ ਤਿੰਨ ਪ੍ਰਮੁੱਖ ਕਿੱਤਿਆਂ ਦਾ ਟਾਕਰਾ ਕਰਕੇ ਦੱਸਿਆ ਗਿਆ ਹੈ ਕਿ ਖੇਤੀ ਦਾ ਧੰਦਾ ਸਭ ਤੋਂ ਉੱਚਾ ਹੈ, ਦੂਜੇ ਦਰਜੇ 'ਤੇ ਵਪਾਰ ਆਉਂਦਾ ਹੈ ਅਤੇ ਸਭ ਤੋਂ ਘਟੀਆ ਕੰਮ ਨੌਕਰੀ ਹੈ। ਉੱਤਰ ਮੇਲੇ ਪੁਰਾ ਵਸਾਏ, ਦੱਖਣ ਵਸਦੇ ਨੂੰ ਵੰਜਾਏ, ਜੇ ਦੱਖਣ ਵਸਾਏ ਤਾਂ ਥਲ ਪਾਣੀ ਦਾ ਬਣਾਏ। ਇਹ ਅਖਾਣ ਵਿੱਚ ਬੱਦਲਾਂ ਉੱਤੇ ਹਵਾਵਾਂ ਦੇ ਅਸਰਾਂ ਦਾ ਵਰਣਨ ਕੀਤਾ ਗਿਆ ਹੈ, ਜਿਵੇਂ ਕਿ ਉੱਤਰ ਦੀ ਹਵਾ ਬੱਦਲਾਂ ਨੂੰ ਇਕੱਠੇ ਕਰਦੀ ਹੈ ਅਤੇ ਪੂਰਬ ਦੀ ਹਵਾ ਬੱਦਲ ਵਰਸਾਉਂਦੀ ਹੈ। ਦੱਖਣ ਦੀ ਹਵਾ ਚੱਲਣ ਨਾਲ ਵਰਦੇ ਬੱਦਲ ਉੱਡ ਜਾਂਦੇ ਹਨ, ਪਰੰਤੂ ਜੇ ਦੱਖਣ ਦੀ ਹਵਾ ਨਾਲ ਬੱਦਲ ਵਸਣ ਲੱਗ ਜਾਣ ਤਾਂ ਬਹੁਤ ਵਰਖਾ ਹੁੰਦੀ ਹੈ। ਅਗਲੀ ਹੈਗੀ, ਉਤਾਵਲਾ ਸੋ ਬਾਵਲਾ। ਕਾਹਲੀ ਕਰਨ ਨਾਲ ਕੰਮ ਵਿਗੜ ਜਾਂਦਾ ਹੈ, ਇਸ ਲਈ ਕੰਮ ਸਹਿਜ ਮਤੇ ਨਾਲ ਕਰਨ ਕਰਨਾ ਯੋਗ ਹੈ। ਉੱਤੋਂ ਬੀਬੀਆਂ ਦਾੜ੍ਹੀਆਂ, ਵਿੱਚੋਂ ਕਾਲੇ ਕਾਂ। ਜਦੋਂ ਕਿਸੇ ਬੰਦੇ ਦਾ ਬਾਹਲਾ ਸਰੂਪ ਜਾਂ ਬਹੁਤ ਵਧੀਆ ਹੋਵੇ, ਪਰੰਤੂ ਅਮਲ ਸਮੇਂ ਉਹ ਘਟੀਆ ਕੰਮ ਕਰੇ, ਉਦੋਂ ਇਹ ਅਖਾਣ ਵਰਤਦੇ ਹਨ। ਅਗਲੀ ਅਖਾਣ ਹੈਗੀ ਜੀ ਆਪਣੀ, ਉੱਥੇ ਜਾਈਂ ਭਲਿਆ ਜਿੱਥੇ ਪਿਓ ਤੇ ਦਾਦਾ ਚੱਲਿਆ। ਚੰਗੇ ਤੇ ਸਾਊ ਔਲਾਦ ਉਹ ਹੁੰਦੀ ਹੈ ਜਿਹੜੀ ਆਪਣੇ ਪਿਓ ਦਾਦੇ ਦੇ ਪੂਰਨੇ 'ਤੇ ਚੱਲਦੀ ਹੈ। ਅਗਲੀ ਹੈਗੀ, ਇਹ ਆਪਾਂ ਅਕਸਰ ਆਮ ਸੁਣਦੇ ਹਾਂ ਜੀ, ਉੱਦਮ ਅੱਗੇ ਲਛਮੀ ਪੱਖੇ ਅੱਗੇ ਪੌਣ। ਇਸ ਅਖਾਣ ਦਾ ਭਾਵ ਇਹ ਹੈ ਕਿ ਜਿਵੇਂ ਪੱਖਾ ਝੱਲਣ ਨਾਲ ਹਵਾ ਪ੍ਰਾਪਤ ਕੀਤੀ ਜਾ ਸਕਦੀ ਹੈ, ਉਵੇਂ ਹਿੰਮਤ ਕਰਨ ਨਾਲ ਧਨ ਪ੍ਰਾਪਤ ਹੋ ਸਕਦਾ ਹੈ।
ਅਗਲਾ ਹੈਗਾ ਜੀ ਆਪਣਾ, ਉੱਧਰੋਂ ਸ਼ਿਕਾਰ ਉੱਠਿਆ ਅਤੇ ਕੁੱਤੀ ਨੂੰ ਮੂਤ ਆ ਗਿਆ। ਇਹ ਅਖਾਣ ਉਦੋਂ ਵਰਤੇ ਹਨ ਜਦੋਂ ਕੋਈ ਬੰਦਾ ਯੋਗ ਸਮੇਂ ਕੰਮ ਨਾ ਕਰੇ ਅਤੇ ਲੋੜ ਸਮੇਂ ਕੰਮ ਨਾ ਆਵੇ। ਉੱਧਲ ਗਈਆਂ ਨੂੰ ਦਾਜ ਕੌਣ ਦਿੰਦਾ? ਭਾਵ ਇਹ ਹੈ ਕਿ ਜਦੋਂ ਕੋਈ ਆਪਣੇ ਵਡੇਰਿਆਂ ਦੀ ਮਰਜ਼ੀ ਦੇ ਵਿਰੁੱਧ ਕੋਈ ਕਾਰਜ ਕਰਦਾ ਤਾਂ ਉਸ ਨੂੰ ਮਾਲੀ ਮਦਦ ਜਾਂ ਮੁਆਵਜ਼ਾ ਨਹੀਂ ਮਿਲਦਾ, ਨਾ ਹੀ ਉਸ ਨੂੰ ਕੋਈ ਅਧਿਕਾਰ ਮੰਗਣ ਦਾ ਹੱਕ ਰਹਿੰਦਾ ਹੈ। ਅਗਲੀ ਹੈਗੀ ਜੀ ਆਪਣਾ, ਉਧਾਰ ਦਏ ਦੋਵੇਂ ਗਏ। ਭਾਵ ਇਹ ਹੈ ਕਿ ਜਿਹੜਾ ਬੰਦਾ ਉਧਾਰ ਦਿੰਦਾ ਹੈ, ਉਹ ਆਪਣਾ ਧਨ ਗਵਾ ਬਹਿੰਦਾ ਹੈ ਅਤੇ ਮਿੱਤਰਤਾ ਵੀ, ਕਿਉਂਕਿ ਸਮੇਂ ਸਿਰ ਉਧਾਰ ਮੁੜਦਾ ਨਹੀਂ, ਜਿਸ ਕਰਕੇ ਮਿੱਤਰਤਾ ਵਿੱਚ ਕੁੜੱਤਣ ਆ ਜਾਂਦੀ ਹੈ। ਅਗਲਾ ਹੈਗਾ ਜੀ, ਉਧਾਰ ਨਾ ਲੈ ਕਾਹਦਾ ਭੈ। ਜਿਹੜੇ ਬੰਦੇ ਆਪਣੀ ਚਾਦਰ ਦੇਖ ਕੇ ਪੈਰ ਪਸਾਰਦੇ ਹਨ, ਉਹ ਸੁਖੀ ਰਹਿੰਦੇ ਹਨ। ਉਧਾਰ ਨਾ ਲੈਣ ਵਾਲਿਆਂ ਨੂੰ ਕਿਸੇ ਵੀ ਕਿਸਮ ਦਾ ਡਰ ਨਹੀਂ ਰਹਿੰਦਾ। ਆਪਣੀ ਅਗਲੀ ਅਖਾਣ ਹੈਗੀ, ਉਧਾਰ ਲਿਆ ਅਤੇ ਮੱਥੇ ਲੱਗਣੋਂ ਗਿਆ। ਉਧਾਰ ਲੈਣ ਵਾਲਾ ਪੁਰਸ਼ ਜੇਕਰ ਉਧਾਰ ਮੋੜਨ ਤੋਂ ਸਮਰੱਥ ਨਾ ਹੋਵੇ ਤਾਂ ਉਹ ਉਧਾਰ ਦੇਣ ਵਾਲੇ ਦੇ ਮੱਥੇ ਲੱਗਣੋਂ ਵੀ ਝਿਜਕਦਾ ਹੈ। ਇਹ ਅਕਸਰ ਵੀ ਟ੍ਰਿਪਲ ਐਸ ਬੀ ਐਗਜ਼ਾਮ 'ਚ ਆਪਾਂ ਦੇਖੀ ਜਾਂਦੀ ਹੈ ਅਖਾਣ। ਉੱਨ ਦੀ ਝੋਲੀ ਰੇਸ਼ਮ ਦਾ ਬਖੀਆ। ਘਟੀਆ ਅਤੇ ਵਧੀਆ ਚੀਜ਼ਾਂ ਦੇ ਸੁਮੇਲ ਨੂੰ ਵੇਖ ਕੇ ਇਹ ਅਖਾਣ ਵਰਤਿਆ ਜਾਂਦਾ ਹੈ, ਠੀਕ ਹੈ ਜੀ। ਉੱਪਰੋਂ ਡਿੱਗਾ ਸੰਭਲੇ ਪਰ ਨਜ਼ਰੋਂ ਡਿੱਗਾ ਨਾ ਸੰਭਲੇ। ਇਹ ਆਪਾਂ ਅਖਾਣ ਦੇ ਬੋਲਣ ਤੋਂ ਹੀ ਆਪਾਂ ਨੂੰ ਸਪਸ਼ਟ ਪਤਾ ਲੱਗ ਰਿਹਾ ਕਿ ਭਾਵ ਇਹ ਹੈ ਕਿ ਆਪਣੇ ਕਾਰੋਬਾਰ ਵਿੱਚ ਅਸਫਲ ਹੋਇਆ ਬੰਦਾ ਮੁੜ ਪੈਰਾਂ 'ਤੇ ਖੜ੍ਹਾ ਹੋ ਸਕਦਾ ਹੈ, ਪਰੰਤੂ ਕਿਸੇ ਦੀਆਂ ਨਜ਼ਰਾਂ ਵਿੱਚ ਡਿੱਗਿਆ ਹੋਇਆ ਬੰਦਾ ਆਪਣਾ ਸਤਿਕਾਰ ਮੁੜ ਕੇ ਬਹਾਲ ਨਹੀਂ ਕਰ ਸਕਦਾ। ਉਰਾਰ ਨਾ ਪਾਰ ਲਟਕੇ ਵਿਚਕਾਰ। ਇਹ ਅਖਾਣ ਉਸ ਬੰਦੇ ਦੀ ਮਾਨਸਿਕ ਹਾਲਤ ਦਾ ਵਰਣਨ ਕਰਦਾ ਹੈ ਜੋ ਕੋਈ ਠੋਸ ਫੈਸਲਾ ਨਹੀਂ ਲੈ ਸਕਦਾ ਅਤੇ ਡਾਵਾਂਡੋਲ ਰਹਿੰਦਾ ਹੈ। ਸੋ ਇਸ ਤਰ੍ਹਾਂ ਦੀ ਅਖਾਣ ਆਪਾਂ ਨੂੰ ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ, ਆਪਾਂ ਇਸ ਨੂੰ ਵੀ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਅਗਲਾ ਹੈਗਾ, ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਜਦੋਂ ਕੋਈ ਦੋਸ਼ੀ ਦੋਸ਼ ਲਾਉਣ ਵਾਲੇ 'ਤੇ ਹੀ ਵਰ ਪਵੇ, ਉਦੋਂ ਇਹ ਅਖਾਣ ਵਰਤਦੇ ਹਨ। ਅਗਲੀ ਹੈਗੀ ਜੀ, ਉਲਟੀ ਗੰਗਾ ਪਹੋਇ ਨਹੀਂ। ਜਦੋਂ ਕੋਈ ਪੁਰਸ਼ ਸਮਾਜਿਕ ਰੂਹ ਰੀਤਾਂ ਦੀ ਉਪੇਕਸ਼ਾ ਕਰਕੇ ਵਿਹਾਰ ਕਰੇ, ਉਦੋਂ ਇਹ ਬੋਲਿਆ ਜਾਂਦਾ ਹੈ, ਠੀਕ ਹੈ ਜੀ। ਅਗਲੀ ਹੈਗੀ ਜੀ ਆਪਣਾ, ਉਲਟੀ ਬਾੜ ਖੇਤ ਨੂੰ ਖਾਏ। ਜਦੋਂ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨ ਵਾਲੇ ਹੀ ਲੋਕਾਂ ਨੂੰ ਲੁੱਟਣ ਲੱਗ ਜਾਣ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ। ਅਗਲਾ ਹੈਗੀ ਆਪਣੀ ਅਖਾਣ, ਉਲਟੇ ਬਾਂਸ ਬਰੇਲੀ ਨੂੰ। ਜਦੋਂ ਕੋਈ ਪੁਰਸ਼ ਸਮਾਜਿਕ ਰੂਹਾਂ ਰੀਤਾਂ ਨੂੰ ਛਿੱਕੇ ਟੰਗ ਕੇ ਉਲਟੀ ਗੱਲ ਕਰੇ ਤੇ ਮੂਰਖ ਸਿੱਧ ਕਰਨ ਲਈ ਇਹ ਅਖਾਣ ਵਰਤੀ ਜਾਂਦੀ ਹੈ। ਉਲਟੇ ਬਾਂਹ ਸੁਲੱਖਣੀ, ਵਿੱਚੋਂ ਪੱਛੀ ਸੱਖਣੀ। ਇਸ ਇਸ ਤਰ੍ਹਾਂ ਦੀ ਆਪਾਂ ਨੂੰ ਅਕਸਰ ਪੁੱਛੀਆਂ ਜਾਂਦੀਆਂ ਨੇ, ਆਪਾਂ ਇਸ ਨੂੰ ਵੀ ਹਾਈਲਾਈਟ ਕਰਾਂਗੇ। ਜਦੋਂ ਕੋਈ ਬੰਦਾ ਉੱਪਰੋਂ ਉੱਪਰੋਂ ਕੰਮ ਬਹੁਤ ਕੰਮ ਕਰਨ ਵਾਲਾ ਵਿਖਾਵਾ ਕਰੇ, ਪਰੰਤੂ ਅੰਦਰੋਂ ਡੱਕਾ ਦੂਰਾ ਵੀ ਨਾ ਕਰੇ, ਉਦੋਂ ਇਹ ਅਖਾਣ ਵਰਤਦੇ ਹਨ, ਠੀਕ ਹੈ ਜੀ। ਊਠ ਆਪਣੇ ਆਪ ਨੂੰ ਉਦੋਂ ਸਮਝਦਾ ਜਦੋਂ ਪਹਾੜ ਥੱਲੇ ਖੜੋਵੇ। ਆਪਣੀ ਹੈਸੀਅਤ, ਗੁਣਾਂ ਅਤੇ ਧਨ ਦੌਲਤ ਅਤੇ ਰੂਪ ਦਾ ਉਦੋਂ ਸਹੀ ਪਤਾ ਲੱਗਦਾ ਜਦੋਂ ਤੁਹਾਡੇ ਤੋਂ ਵੱਧ ਗੁਣਵਾਨ, ਰੂਪਵੰਤ ਅਤੇ ਧਨਵਾਨ ਨਾਲ ਟਾਕਰਾ ਹੋ ਜਾਵੇ। ਊਠ ਅੜਾਉਂਦੇ ਹੀ ਲੱਦੀ ਦੇ ਨੇ। ਇਸ ਅਖਾਣ ਦਾ ਆਪਾਂ ਹਾਈਲਾਈਟ ਕਰਾਂਗੇ, ਠੀਕ ਹੈ ਜੀ, ਕਿਉਂਕਿ ਇਸ ਤਰ੍ਹਾਂ ਦੀ ਆਪਾਂ ਨੂੰ ਅਕਸਰ ਪੁੱਛੀਆਂ ਜਾਂਦੀਆਂ ਹਨ। ਇਹ ਅਖਾਣ ਉਹਨਾਂ ਬੰਦਿਆਂ ਲਈ ਵਰਤਿਆ ਜਾਂਦਾ ਹੈ ਜਿਹੜੇ ਸਖਤੀ ਕੀਤੇ ਬਿਨਾਂ ਕੰਮ ਨਹੀਂ ਕਰਦੇ।
ਅਗਲਾ ਹੈਗਾ ਜੀ ਆਪਣਾ, ਊਠ ਖਾਲੀ ਵੀ ਅੜਾਏ ਤੇ ਲੱਦਿਆ ਵੀ। ਇਸ ਅਖਾਣ ਵਿੱਚ ਉਹਨਾਂ ਕੰਮ ਚੋਰਾਂ ਲਈ ਵਰਤਿਆ ਜਾਂਦਾ ਹੈ ਜਿਹੜੇ ਕੋਈ ਵੀ ਸੌਖਾ ਕੰਮ ਕਰਨ ਵੇਲੇ ਮੂੰਹ ਵੱਟੀ ਰੱਖਦੇ ਹਨ। ਊਠ ਚਾਲੀ ਅਤੇ ਬੋਤਾ ਪੰਤਾਲੀ। ਜਦੋਂ ਕਿਸੇ ਵੱਡੇ ਤੇ ਵਧੀਆ ਚੀਜ਼ ਦੇ ਟਾਕਰੇ 'ਤੇ ਛੋਟੀ ਤੇ ਘਟੀਆ ਚੀਜ਼ ਦਾ ਮੁੱਲ ਪਾਇਆ ਜਾਵੇ, ਉਦੋਂ ਇਹ ਅਖਾਣ ਵਰਤਦੇ ਹਨ। ਸੋ ਆਪਾਂ ਇਸ ਨੂੰ ਵੀ ਹਾਈਲਾਈਟ ਕਰਾਂਗੇ, ਠੀਕ ਹੈ ਜੀ। ਊਠ 'ਤੇ ਚੜ੍ਹੀ ਨੂੰ ਕੁੱਤਾ ਵੱਢੂ। ਜਦੋਂ ਕੋਈ ਬੰਦਾ ਖਤਰੇ ਦੀ ਸੰਭਾਵਨਾ ਤੋਂ ਦੂਰ ਹੁੰਦਾ ਹੋਇਆ ਵੀ ਐਵੇਂ ਡਰੀ ਜਾਵੇ। ਅਗਲੀ ਆਪਣੀ ਅਖਾਣ ਹੈਗੀ ਹੈ ਜੀ, ਊਠ ਤੋਂ ਛਾਨਣੀ ਲਾਹਿਆਂ ਭਾਰ ਹੌਲਾ ਨਹੀਂ ਹੁੰਦਾ। ਜਦੋਂ ਕਿਸੇ ਵਿਅਕਤੀ ਦੇ ਜੁੰਮੇ ਲੱਗੇ ਬਹੁਤ ਸਾਰੇ ਕੰਮਾਂ ਵਿੱਚੋਂ ਨਾ ਮਾਤਰ ਕੰਮ ਘਟਾ ਦਿੱਤਾ ਜਾਵੇ, ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਅਗਲੀ ਆਪਣੀ ਅਖਾਣ ਹੈਗੀ ਜੀ, ਊਠ ਦਾ ਪੱਦ ਉੱਚਾ ਜਾਏ। ਭਾਵ ਇਹ ਕਿ ਵੱਡੇ ਲੋਕਾਂ ਦੇ ਐਬ ਵੀ ਲੁਕ ਜਾਂਦੇ ਹਨ। ਅਗਲੀ ਆਪਣੀ ਅਖਾਣ ਹੈਗੀ ਹੈ ਜੀ, ਊਠ ਦਾ ਪੱਦ ਨਾ ਜ਼ਮੀਂ ਨਾ ਅਸਮਾਨ। ਜਦੋਂ ਕੋਈ ਬਿਨਾਂ ਸਿਰ ਪੈਰ ਦੇ ਗੱਪਾਂ ਮਾਰੇ, ਬੇ ਬੇਥਵੀਆਂ ਮਾਰੇ, ਉਦੋਂ ਇੰਝ ਆਖਦੇ ਹਨ, ਠੀਕ ਹੈ ਜੀ। ਊਠ ਦੇ ਗਲ ਟੱਲੀ। ਜਦੋਂ ਕਿਸੇ ਲੰਮੇ ਕੱਦ ਵਾਲੇ ਪੁਰਸ਼ ਨਾਲ ਛੋਟੇ ਕੱਦ ਵਾਲੀ ਪਤਨੀ ਜਾ ਰਹੀ ਹੋਵੇ, ਉਦੋਂ ਇਹ ਅਖਾਣ ਬੋਲਿਆ ਜਾਂਦਾ ਹੈ। ਅਗਲੀ ਆਪਣੀ ਅਖਾਣ ਹੈਗੀ, ਊਠ ਦੇ ਮੂੰਹ ਜੀਰਾ। ਬਹੁਤ ਸਾਰੀ ਲੋੜੀਂਦੀ ਵਸਤੂ ਦੀ ਥਾਂ ਜਦੋਂ ਥੋੜ੍ਹੀ ਮਾਤਰਾ ਵਿੱਚ ਕੰਮ ਸਾਰਨ ਲਈ ਕਿਹਾ ਜਾਂਦਾ ਹੈ, ਉਦੋਂ ਇਹ ਅਖਾਣ ਵਰਤਦੇ ਹਨ ਜੀ। ਅਗਲੀ ਆਪਣੀ ਅਖਾਣ ਹੈਗੀ, ਊਠ ਨਾ ਕੁੱਦੇ ਬੋਰੇ ਕੁੱਦੇ। ਭਾਵ ਇਹ ਹੈ ਕਿ ਜਦੋਂ ਕੋਈ ਬੇਹੱਕਾ ਹੱਕਦਾਰ ਦੀ ਥਾਂ ਆਪਣਾ ਹੱਕ ਜਤਾਉਣ ਲਈ ਅਜਾਈਂ ਰੌਲਾ ਪਾਵੇ। ਅਗਲਾ ਆਪਣਾ ਹੈਗਾ ਜੀ, ਊਠ ਦਾ ਪੱਦਿਆ ਜੇ ਪੱਦਿਆ ਤਾਂ ਫੁੱਸ। ਊਠ ਨਾ ਪੱਦਿਆ ਜੇ ਪੱਦਿਆ ਤਾਂ ਫੁੱਸ। ਜਦੋਂ ਕੋਈ ਮੂਰਖ ਬੰਦਾ ਆਪਣੇ ਆਪ ਨੂੰ ਸਿਆਣਾ ਸਿੱਧ ਕਰਨ ਲਈ ਕੋਈ ਮੂਰਖਾਂ ਵਾਲੀ ਗੱਲ ਕਰੇ, ਉਦੋਂ ਆਖਦੇ ਹਨ। ਅਗਲੀ ਹੈਗੀ ਹੈ ਜੀ, ਊਠ ਬੁੱਢਾ ਹੋ ਗਿਆ ਪਰ ਮੂਤਣਾ ਨਹੀਂ ਆਇਆ। ਜਦੋਂ ਕੋਈ ਵਡੇਰੀ ਉਮਰ ਦਾ ਪੁਰਸ਼ ਕੁਚੱਜੇ ਕੰਮ ਕਰੇ, ਉਦੋਂ ਇਹ ਅਖਾਣ ਵਰਤਦੇ ਹਨ। ਅਗਲਾ ਹੈਗਾ ਜੀ ਆਪਣਾ, ਊਠ ਬੋਲੂਗਾ ਤਾਂ ਲਾਣੇ ਦੀ ਬੋ ਆਊਗੀ। ਇਹ ਅਖਾਣ ਦਾ ਭਾਵ ਅਰਥ ਇਹ ਹੈ ਕਿ ਮੂਰਖ ਆਦਮੀ ਸਮਾਂ ਅਤੇ ਸਥਾਨ ਵੇਖ ਕੇ ਗੱਲ ਨਹੀਂ ਕਰਦਾ, ਸਗੋਂ ਬੋਲੇਗਾ ਮੂਰਖਾਂ ਵਾਲੀ ਗੱਲ ਹੀ ਕਰੇਗਾ। ਊਠਾਂ ਨੂੰ ਛੱਪਰ ਕੌਣ ਪਾਉਂਦਾ? ਭਾਵ ਇਹ ਕਿ ਮਿਹਨਤੀ ਅਤੇ ਨਰੋਏ ਸਰੀਰਾਂ ਵਾਲਿਆਂ ਨੂੰ ਸੁੱਖ ਸਹੂਲਤਾਂ ਪ੍ਰਾਪਤ ਨਹੀਂ ਹੁੰਦੀਆਂ, ਉਹ ਆਪਣੇ ਸਿਰੜ ਨਾਲ ਹੀ ਕੰਮ ਕਰੀ ਜਾਂਦੇ ਹਨ। ਆਪਣੀ ਲਾਸਟ ਸਲਾਈਡ ਹੈ ਜੀ ਇਹ। ਅਤੇ ਆਪਣੀ ਅਗਲੀ ਅਖਾਣ ਹੈਗੀ, ਊਠਾਂ ਵਾਲਿਆਂ ਨਾਲ ਯਾਰੀ ਅਤੇ ਦਰ ਨੀਵੇਂ। ਜਦੋਂ ਕੋਈ ਸਧਾਰਨ ਵਸੀਲਿਆਂ ਵਾਲਾ ਬੰਦਾ ਕਿਸੇ ਧਨਾਢ ਬੰਦੇ ਨਾਲ ਰਿਸ਼ਤੇਦਾਰੀ ਜਾਂ ਦੋਸਤੀ ਪਾਲ ਲਵੇ, ਪਰੰਤੂ ਖਰਚ ਕਰਨ ਲੱਗਿਆਂ ਸੰਕੋਚ ਕਰੇ, ਉਦੋਂ ਇਹ ਅਖਾਣ ਵਰਤਦੇ ਹਨ। ਊਣਾ ਭਾਂਡਾ ਹੀ ਉਛਲਦਾ। ਭਾਵ ਘਟੀਆ ਅਤੇ ਮਾੜੇ ਜਿਗਰੇ ਵਾਲਾ ਬੰਦਾ ਹੀ ਫੂੰ ਫਾਂ ਵਿਖਾਉਂਦਾ ਹੈ, ਥੋੜ੍ਹੀ ਔਕਾਤ ਵਾਲੇ ਹੀ ਵਧੇਰੇ ਵਿਖਾਵਾ ਕਰਦੇ ਹਨ। ਉਹੀ ਬੁੜ੍ਹੀ ਖੋਤੀ ਉਹੀ ਰਾਮ ਦਿਆਲ। ਇਸ ਤਰ੍ਹਾਂ ਦੀਆਂ ਅਖਾਣਾਂ ਨੂੰ ਆਪਾਂ ਅਕਸਰ ਹਾਈਲਾਈਟ ਕਰਿਆ ਕਰਾਂਗੇ। ਇਹ ਅਖਾਣ ਪੂਰੀ ਕਰਨਾ ਜਾਂ ਇਹਦਾ ਅਰਥ ਪੁੱਛ ਪੁੱਛਿਆ ਜਾ ਸਕਦਾ ਹੈ। ਇਹ ਅਖਾਣ ਉਦੋਂ ਵਰਤਦੇ ਹਨ ਜਦੋਂ ਕਿਸੇ ਬੰਦੇ ਬਾਰੇ ਇਹ ਦੱਸਣਾ ਹੋਵੇ ਕਿ ਉਸਨੇ ਸਾਰੀ ਉਮਰ ਇੱਕੋ ਹੀ ਕੰਮ ਕੀਤਾ ਹੈ ਜਾਂ ਸਾਰਾ ਜੀਵਨ ਥੋੜ੍ਹੀ ਆਮਦਨ ਨਾਲ ਹੀ ਗੁਜ਼ਾਰਿਆ ਹੈ। ਉਹੀ ਰਾਣੀ ਜੋ ਖਸਮੇ ਖਾਣੀ। ਇਸ ਉਹ ਵਸਤੂ ਚੰਗੀ ਹੈ ਜਿਹੜੀ ਕਿਸੇ ਦੇ ਮਨ ਨੂੰ ਭਾ ਜਾਵੇ। ਉਹੀ ਤੂਤਲੀ ਦੇ ਉਹ ਰਾਗ। ਜਦੋਂ ਕੋਈ ਬੰਦਾ ਮੁੜ ਮੁੜ ਇੱਕੋ ਗੱਲ ਦੁਹਰਾਈ ਜਾਵੇ ਜਾਂ ਕਿਸੇ ਬੰਦੇ ਦੀਆਂ ਭੈੜੀਆਂ ਆਦਤਾਂ ਦੇ ਸੁਭਾਅ ਵਿੱਚ ਲੰਮਾ ਸਮਾਂ ਬਤੀਤ ਜਾਣ ਮਗਰੋਂ ਕੋਈ ਫਰਕ ਨਾ ਪਿਆ ਹੋਵੇ, ਉਦੋਂ ਇਹ ਅਖਾਣ ਵਰਤਦੇ ਹਨ। ਆਖਰੀ ਅਖਾਣ ਆਪਣੀ ਹੈਗੀ ਹੈ ਜੀ, ਉੜਕ ਬੱਚਾ ਮੂਲਿਆ ਮੁੜ ਹੱਟੀ ਬਹਿਣਾ। ਜਦੋਂ ਕੋਈ ਵਿਅਕਤੀ ਆਪਣਾ ਜੱਦੀ ਪੁਸ਼ਤੀ ਪੇਸ਼ਾ ਛੱਡ ਕੇ ਦੂਜਾ ਪੇਸ਼ਾ ਅਪਣਾ ਕੇ ਅਸਫਲ ਹੋਣ ਮਗਰੋਂ ਮੁੜ ਆਪਣੇ ਜੱਦੀ ਪੁਸ਼ਤੀ ਪੇਸ਼ੇ ਨੂੰ ਅਪਣਾ ਲਵੇ, ਉਦੋਂ ਇਹ ਅਖਾਣ ਵਰਤਦੇ ਹਨ। ਸੋ ਊੜਾ ਅੱਖਰ ਤੋਂ ਸ਼ੁਰੂ ਹੋਣ ਵਾਲੀਆਂ ਅਖਾਣਾਂ ਆਪਣੀਆਂ ਖਤਮ ਹੁੰਦੀਆਂ ਨੇ ਜੀ, ਅਤੇ ਕੱਲ੍ਹ ਆਪਾਂ ਜਾਂ ਨੈਕਸਟ ਡੇ ਆਪਾਂ ਆੜਾ ਅੱਖਰ ਦੀਆਂ ਅਖਾਣਾਂ ਸ਼ੁਰੂ ਕਰਾਂਗੇ। ਸੋ ਹੋਰ ਅਪਡੇਟ ਲਈ ਆਪਣਾ ਚੈਨਲ ਪੰਜਾਬ ਐਸਪੀਰੈਂਟ ਸਬਸਕ੍ਰਾਈਬ ਕਰੋ। ਧੰਨਵਾਦ, thank you so much.